ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਬਾਣੂ ਦੇ ਨਾਲ। ਇਸ ਟਾਈਮ ਮੌਜੂਦ ਸੀ ਅਕਾਲਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ। ਇਸ ਟਾਈਮ ਅਕਾਲਗੜ੍ਹ ਜਿਹੜੇ ਗੁਰਦੁਆਰਾ ਸਾਹਿਬ ਦੇ ਜਿਹੜੇ ਮੁਖੀ ਹੈਗੇ ਨੇ ਇੱਥੇ ਬਾਬਾ ਨਾਮਦੇਵ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ 1 ਮਾਰਚ ਤੋਂ ਲੈ ਕੇ 5 ਮਾਰਚ ਤੱਕ ਜਿਹੜੇ ਕਿ ਹਰ ਸਾਲ ਦੀਵਾਨ ਭਰਦੇ ਨੇ ਇੱਥੇ, ਉਹ ਦੀਵਾਨ ਦੀ ਯਾਨੀ ਕਿ ਸ਼ੁਰੂਆਤ ਜਿਹੜੀ ਕਿ 1 ਤਰੀਕ ਤੋਂ ਹੋਣ ਜਾ ਰਹੀ ਹੈ। ਤੇ ਬਾਬਾ ਜੀ ਨਾਲ ਆਪਾਂ ਖਾਸ ਖਾਸ ਗੱਲਾਂ ਬਾਤਾਂ ਵੀ ਕਰਾਂਗੇ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ, ਇਲਾਕਾ ਨਿਵਾਸੀ ਸੰਗਤਾਂ ਨੂੰ, ਦੇਸਾਂ ਪ੍ਰਦੇਸਾਂ ਵਿੱਚ ਵਸਦੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਗੁਰਦੁਆਰਾ ਅਕਾਲਗੜ੍ਹ ਸਾਹਿਬ ਘੱਗਾ ਵਿਖੇ ਜੋ ਸਾਲਾਨਾ ਦੀਵਾਨ ਹੁੰਦੇ ਨੇ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਲਾਹੌਰਾਂ ਸਾਹਿਬ ਵਾਲੇ ਮਹਾਂਪੁਰਖਾਂ ਦੇ, ਉਹਨਾਂ ਦਾ ਜਿਹੜਾ ਸਮਾਂ 1 ਮਾਰਚ ਤੋਂ 5 ਮਾਰਚ ਤੱਕ ਤੇ ਜਿਹੜਾ ਦੀਵਾਨ ਦਾ ਸਮਾਂ ਦੁਪਹਿਰੇ 12 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਦਾ ਹੈ, ਜਿਸ ਦੀਵਾਨ ਦੇ ਵਿੱਚ ਅਖੀਰਲੇ ਦਿਨ ਖੰਡੇ ਬਾਟੇ ਦਾ ਅੰਮ੍ਰਿਤ ਵੀ ਛਕਾਇਆ ਜਾਏਗਾ ਸਵੇਰੇ 9 ਵਜੇ ਤੇ ਅੱਖਾਂ ਦਾ ਕੈਂਪ ਲੱਗੇਗਾ 3 ਤਰੀਕ ਨੂੰ। ਲੋੜਵੰਦਾਂ ਨੂੰ ਬੇਨਤੀ ਹੈ ਭਾਈ, ਕਿਸੇ ਨੇ ਅੱਖਾਂ ਦਾ ਕੋਈ ਆਪਰੇਸ਼ਨ ਕਰਾਉਣਾ ਹੈ ਜਾਂ ਦਵਾਈ ਲੈਣੀ ਹੈ, ਫ੍ਰੀ ਦਿੱਤੀ ਜਾਵੇਗੀ। ਕਿਸੇ ਤੋਂ ਕਿਸੇ ਤਰ੍ਹਾਂ ਦੀ ਵੀ ਕੋਈ ਫੀਸ ਜਾਂ ਦਵਾਈ ਦੇ ਪੈਸੇ ਨਹੀਂ ਲਏ ਜਾਣਗੇ। ਸੋ ਬੇਨਤੀ ਹੈ ਭਾਈ ਵੀ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਹੈ ਵੀ ਪਹੁੰਚਣ ਦੀ ਖੇਚਲਾ ਕਰਨੀ ਅਤੇ ਜ਼ਰੂਰੀ ਬੇਨਤੀ ਹੈ, ਸਤਿਗੁਰ ਬਾਝੋ ਗੁਰ ਨਹੀਂ ਕੋਈ, ਨੁਗਰੇ ਕਾ ਹੈ ਨਉ ਬੁਰਾ। ਗੁਰੂ ਵਾਲੇ ਬਣੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਅੰਮ੍ਰਿਤ ਛਕ ਕੇ ਆਪਣੇ ਜਨਮ ਨੂੰ ਸਫਲਾ ਬਣਾਈਏ ਜੀ।
ਬਾਬਾ ਜੀ, ਤੁਸੀਂ ਹਰ ਸਾਲ ਦੀਵਾਨ ਰੱਖਦੇ ਹੋ ਤੇ ਕਿਸ ਸੰਬੰਧ ਵਿੱਚ ਰੱਖਦੇ ਹੋ ਜੀ?
ਇਹਦਾ ਇਹ ਪ੍ਰੋਗਰਾਮ ਹੈਗਾ ਜੀ ਦੀਵਾਨਾਂ ਦਾ ਸਾਡਾ, ਹਰ ਸਾਲ ਲੱਗਦੇ ਨੇ ਸਾਲ ਬਾਅਦ। ਜਿਹੜੇ ਇਸ ਵਾਰੀ ਇਹ ਦੀਵਾਨ ਨੇ ਜਿਹੜੇ ਤਕਰੀਬਨ 23ਵੇਂ ਸਾਲ ਲੱਗਣ ਲੱਗੇ ਨੇ। ਹਰ ਸਾਲ ਹੁੰਦੇ ਨੇ, ਸਮਾਂ ਹੁੰਦਾ 1 ਤੋਂ 4 ਵਜੇ ਤੱਕ ਦਾ। ਤੇ ਇਹਨਾਂ ਦੀ ਜਿਹੜੀ ਪੂਰੀ ਦੇਖ ਰੇਖ ਕਹਿ ਲਓ ਜਾਂ ਦੀਵਾਨਾਂ ਦੀ ਮਤਲਬ ਪ੍ਰਚਾਰ ਦੀ, ਉਹ ਡਿਊਟੀ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਲਾਹੌਰਾ ਸਾਹਿਬ ਵਾਲੇ ਮਹਾਂਪੁਰਸ਼ਾਂ ਦੀ ਹੈ ਤੇ ਉਹਨਾਂ ਵੱਲੋਂ ਹੀ ਇਹ ਦੀਵਾਨ ਦਿੱਤੇ ਜਾਂਦੇ ਨੇ ਪੂਰੇ ਇਲਾਕੇ ਦੀ ਸੰਗਤ ਨੂੰ। ਤੇ ਪੂਰੇ ਇਲਾਕੇ ਦੀ ਸੰਗਤ ਵਾਸਤੇ ਤੇ ਅਖੀਰਲੇ ਦਿਨ ਜੀ 5 ਤਰੀਕ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਵੀ ਛਕਾਇਆ ਜਾਂਦਾ, ਵਿੱਚ ਇਹਦੇ ਅੱਖਾਂ ਦਾ ਕੈਂਪ ਵੀ ਲਾਇਆ ਜਾਂਦਾ, ਉਹ ਵੀ ਫ੍ਰੀ ਹੁੰਦਾ, ਕਿਸੇ ਤੋਂ ਪੈਸਾ ਨਹੀਂ ਲਿਆ ਜਾਂਦਾ। ਬਾਕੀ ਇੱਥੇ 24 ਘੰਟੇ ਲੰਗਰ ਚੱਲਦਾ ਜਿਹੜਾ, ਇਹਦੇ ਵਿੱਚ 400-500 ਬੰਦਾ ਰੋਜ਼ ਲੰਗਰ ਛਕ ਜਾਂਦਾ ਜੀ। ਤੇ ਬਾਕੀ ਇਸ ਗੁਰਦੁਆਰਾ ਸਾਹਿਬ ਨੂੰ ਹੋਰ ਕਿਸੇ ਤਰ੍ਹਾਂ ਦੀ ਕੋਈ ਗੋਲਕ ਦੀ ਆਮਦਨ ਜਾਂ ਹੋਰ ਨਹੀਂ ਕਿਸੇ ਤਰ੍ਹਾਂ ਦੀ ਹੈਗੀ, ਕਿਉਂਕਿ ਨੇੜੇ ਕੋਈ ਨਗਰ ਨਹੀਂ ਹੈਗਾ। ਇਹ ਸਾਰੀ ਜਿਹੜੀ ਹੈਗੀ ਹੈ ਸੰਗਤ ਦੇ, ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਹੀ ਹੁੰਦਾ। ਤੇ ਬਾਕੀ 1 ਤਰੀਕ ਤੋਂ 5 ਮਾਰਚ ਤੱਕ ਇਹ ਹਰ ਇੱਕ ਸਾਲ ਦੀਵਾਨ ਲੱਗਦੇ ਨੇ ਜੀ। ਇਹਦਾ ਸਮਾਂ ਹੈਗਾ ਸਵੇਰੇ 12 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਦਾ। ਸਾਰੀਆਂ ਸੰਗਤਾਂ ਨੂੰ ਖੁੱਲ੍ਹਾ ਸੱਦਾ ਹੈ ਵੀ ਆਓ, ਆ ਕੇ ਦਰਸ਼ਨ ਦਿਓ ਅਤੇ ਆਪਣਾ ਮਨੁੱਖਾ ਜਨਮ ਸਫਲਾ ਕਰੋ। ਜਿੱਥੇ ਅਸੀਂ ਅੰਮ੍ਰਿਤ ਸੰਚਾਰ ਕਰਾਉਂਦੇ ਹਾਂ ਜਾਂ ਮਹਾਂਪੁਰਸ਼ ਕਰਾਉਂਦੇ ਨੇ, ਉੱਥੇ ਨਾਲ ਵਾਤਾਵਰਨ ਦਾ ਵੀ ਅਸੀਂ ਨਾਲ ਨਾਲ ਸੰਗਤ ਨੂੰ ਸੰਦੇਸ਼ ਦਿੰਦੇ ਰਹਿੰਦੇ ਹਾਂ ਵੀ ਹਰ ਇੱਕ ਸਿੱਖ ਨੂੰ ਹੁਕਮ ਹੈ ਵੀ ਧਰਤੀ ਦੇ ਉੱਤੇ ਪੌਦੇ ਲਾਓ ਅਤੇ ਪਾਣੀ ਸਾਫ਼ ਰੱਖੋ, ਵਾਤਾਵਰਨ ਸ਼ੁੱਧ ਰੱਖੋ। ਇਹੀ ਮੈਂ ਬੇਨਤੀ ਕਰੂੰਗਾ ਵੀ ਵੱਧ ਤੋਂ ਵੱਧ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਅੰਮ੍ਰਿਤ ਛਕ ਕੇ ਆਪਣੇ ਜਨਮ ਸਫਲਾ ਬਣਾਓ, ਆਪੋ ਆਪਣੇ ਧਰਮਾਂ ਦੇ ਵਿੱਚ ਪੱਕੇ ਰਹੋ, ਗੁਰੂ ਵਾਲੇ ਬਣੋ।
ਇਹ ਪੰਜਾਬ ਸਟੇਟ ਹਾਈਵੇਜ਼ ਰੋਡ ਹੈ ਜਿਹਦੇ ਉੱਤੇ ਤੁਹਾਡਾ ਸਥਾਨ ਹੈ ਜੀ, ਗੁਰਦੁਆਰਾ ਅਕਾਲਗੜ੍ਹ ਸਾਹਿਬ।
ਹਾਂਜੀ।
ਇੱਥੇ ਜਿਹੜਾ ਲੰਗਰ ਹੈ ਨਿਰੰਤਰ ਚੱਲਦਾ ਰਹਿੰਦਾ ਹੈ ਜੀ, ਜਿਹੜੇ ਮਰਜ਼ੀ ਟਾਈਮ ਆ ਕੇ ਸਵੇਰ ਤੋਂ ਸ਼ਾਮ ਤੱਕ ਲੰਗਰ ਚੱਲਦਾ ਹੈ।
ਬਿਲਕੁਲ, ਬਿਲਕੁਲ ਜੀ।
ਇਹ ਬਹੁਤ ਵਧੀਆ ਤੁਹਾਡਾ ਉਪਰਾਲਾ ਹੈ ਜੀ, ਜਿਹੜਾ ਕੋਈ ਰਾਹਗੀਰ ਲੰਗਰ ਛਕਦਾ।
ਹਜ਼ਾਰਾਂ ਕੰਪੈਨਾਂ ਵਾਲੇ ਵੀ ਆਉਂਦੇ ਨੇ ਇੱਥੇ, ਡੇਰਾ ਲਾਉਂਦੇ ਨੇ।
ਬਹੁਤ, ਬਹੁਤ।
ਕੀ ਕਹਿਣਾ ਚਾਹੋਗੇ ਇਸ ਬਾਰੇ ਬਾਬਾ ਜੀ?
ਹਾਂਜੀ, ਹਾਂਜੀ।
ਆਪਣੇ ਸੰਗਤਾਂ ਦੂਰੋਂ ਦੂਰੋਂ ਆਉਂਦੇ ਨੇ ਮੁੰਡੇ ਕੰਪੈਨਾਂ ਵਾਲੇ।
ਹਾਂ, ਉਹ ਤਾਂ ਜੀ ਫਿਰ ਅਗਲਾ ਗੁਰੂ ਘਰ ਦਾ ਸਮਝ ਕੇ ਆਸਰਾ ਲੈ ਕੇ ਆਉਂਦਾ ਹੈ। ਉਹਨਾਂ ਵਾਸਤੇ ਖੁੱਲ੍ਹਾ ਸੱਦਾ, ਜਦੋਂ ਮਰਜ਼ੀ ਆਓ। ਇਹ ਨਹੀਂ ਇਕੱਲੇ ਕੰਪੈਨ ਵਾਲਿਆਂ ਵਾਸਤੇ, ਇੱਥੇ ਸਾਡੇ ਕੋਲ ਰਾਹੀ, ਮੁਸਾਫਰ, ਗਰੀਬ ਗੁਰਬੇ ਸਭ, ਕਿਸੇ ਨੂੰ ਕੋਈ ਰੋਕ ਟੋਕ ਨਹੀਂ, ਇੱਕੋ ਜਿਹਾ ਲੰਗਰ ਮਿਲਦਾ ਸਭ ਨੂੰ।
ਬਾਬਾ ਜੀ, ਜੇ ਕੋਈ ਰਾਤ ਨੂੰ ਆ ਜਾਂਦਾ ਹੈ ਕੋਈ ਰਾਹਗੀਰ, ਉਹਦਾ ਵੀ ਪ੍ਰਬੰਧ ਹੋ ਜਾਂਦਾ ਜੀ?
ਹਾਂਜੀ ਹਾਂ, ਸਾਡੇ ਕੋਲ ਤਕਰੀਬਨ ਹੁਣ ਰਾਤ ਵੀ ਲਾ ਲਓ ਵੀ 20-30 ਬੰਦੇ ਰੁਕੇ ਹੋਏ ਸੀ ਮੀਂਹ ਕਰਕੇ।
ਹਾਂਜੀ।
ਉਹਨਾਂ ਨੂੰ ਲੰਗਰ ਮਿਲਿਆ ਛਕਣ ਵਾਸਤੇ, ਰਹਿਣ ਵਾਸਤੇ ਬਿਸਤਰੇ ਮਿਲੇ। ਹੋਰ ਵੀ ਅਸੀਂ ਥੋੜ੍ਹਾ ਜਿਹਾ ਸੋਚ ਰਹੇ ਹਾਂ ਵੀ ਅਸੀਂ ਕਮਰੇ ਕੁਮਰੇ ਹੋਰ ਬਣਾਵਾਂਗੇ। ਇਸ ਵਾਰੀ ਵੀ ਬਣਾਏ ਨੇ ਪੰਜ ਚਾਰ ਕਮਰੇ, ਅੱਗੇ ਵੀ ਬਣਾਵਾਂਗੇ।
ਹੁਣ ਜਿਵੇਂ ਬਾਬਾ ਜੀ, ਨੌਜਵਾਨ ਜਿਹੜੀ ਪੀੜ੍ਹੀ ਹੈ, ਆਪਣੀ ਗੁਰਸਿੱਖੀ ਲਾਈਨ ਨੂੰ ਥੋੜ੍ਹਾ ਘੱਟ ਧਿਆਨ ਦੇ ਕੇ ਉਹ ਨਸ਼ੇ ਵੱਲ ਜ਼ਿਆਦਾ ਜਾ ਰਹੀ ਹੈ, ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣਾ ਚਾਹੋਗੇ?
ਸਲਾਹ ਤਾਂ ਅਸੀਂ ਇਹੀ ਦੇਣਾ ਚਾਹਾਂਗੇ ਵੀ ਉਹਨਾਂ ਨੂੰ ਆਪਣੇ ਮਾਰਗ 'ਤੇ ਚੱਲਣਾ ਚਾਹੀਦਾ ਹੈ, ਭਾਵੇਂ ਕੋਈ ਹਿੰਦੂ ਹੈ ਚਾਹੇ ਸਿੱਖ ਹੈ, ਨਸ਼ੇ ਪੱਤੇ ਤੋਂ ਬਚਣਾ ਚਾਹੀਦਾ ਹੈ, ਆਪਣੇ ਧਰਮ ਦੇ ਉੱਤੇ ਪੱਕਾ ਰਹਿਣਾ ਚਾਹੀਦਾ ਹੈ। ਕ੍ਰਿਸ਼ਨ ਭਗਵਾਨ ਨੇ ਮਤਲਬ ਇਹੀ ਪਾਂਡਵਾਂ ਨੇ ਪੁੱਛਿਆ ਸੀ ਵੀ ਮਹਾਰਾਜ, ਕੋਈ ਜੀਵ ਦੇ ਕਲਿਆਣ ਦਾ ਕੋਈ ਸਾਨੂੰ ਸਾਧਨ ਦੱਸੋ। ਕ੍ਰਿਸ਼ਨ ਭਗਵਾਨ ਕਹਿੰਦੇ ਵੀ ਆਪਦਾ ਧਰਮ ਹੈ ਜਿਹੜਾ, ਉਹਦੇ ਵਿੱਚ ਪੱਕਾ ਰਹਿਣਾ ਇੱਕ ਆਪਣਾ ਕਲਿਆਣ ਰੂਪੀ ਹੁੰਦਾ ਹੈ, ਉਹਦੇ ਵਿੱਚ ਹੀ ਕਲਿਆਣ ਹੈ।
ਠੀਕ ਆ, ਧੰਨਵਾਦ।
ਹਾਂ, ਖਾਲਸਾ ਵਾਹਿਗੁਰੂ ਜੀ ਫਤਿਹ।